ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਅੱਜ ਬਣਾ ਰਹੇ ਆਪਾਂ ਨਵੀਂ ਮੱਝ ਦੇ ਦੁੱਧ ਦੀ ਖੀਰ, ਕਿਉਂਕਿ ਆਪਾਂ ਅੱਜ ਬਾਬਾ ਜੀ ਤੇ ਚੜਾਵਾਂਗੇ। ਉਦੋਂ ਦੀ ਚੜਾਈ ਨਹੀਂ ਸੀ ਹੈਗੀ। ਤੇ ਪਹਿਲਾਂ ਆਪਾਂ ਚੌਲ ਜਿਹੜੇ ਪਾਣੀ 'ਚ ਰਿੰਨ ਲਏ ਸੀ, ਤੇ ਹੁਣ ਆਪਾਂ ਪਾ ਦਿੱਤਾ ਵਿੱਚ ਦੁੱਧ ਤੇ ਥੋੜਾ ਅਸੀਂ ਡਰਾਈ ਫਰੂਟ ਪਾਵਾਂਗੇ। ਤੇ ਡਰਾਈ ਫਰੂਟ ਵਿੱਚ ਅਸੀਂ ਲਿਆ ਵਾ ਬਦਾਮ, ਕਾਜੂ, ਨਾਰੀਅਲ ਬੂਰਾ, ਸੌਂਗੀ ਲਈ ਆ ਤੇ ਅਸੀਂ ਛੋਟੇ ਛੋਟੇ ਟੁਕੜੇ ਕੱਟਾਂਗੇ। ਤੇ ਸੌਂਗੀ ਆਪਾਂ ਧੋ ਲਈ ਆ ਤੇ ਹੁਣ ਆਪਾਂ ਇਹ ਵੀ ਛੋਟੇ ਛੋਟੇ ਟੁਕੜੇ ਕਰ ਲੈਣੇ। ਹੁਣ ਆਪਾਂ ਸਾਰਾ ਜਿਹੜਾ ਡਰਾਈ ਫਰੂਟ ਪਾਵਾਂਗੇ ਖੀਰ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਪਕਾਵਾਂਗੇ। ਲਓ ਜੀ, ਇੱਧਰ ਸਾਡੀ ਖੀਰ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ ਤੇ ਹੁਣ ਠੰਡੀ ਕਰਕੇ ਆਪਾਂ ਬਾਬਾ ਜੀ ਤੇ ਚੜਾਵਾਂਗੇ ਤੇ ਤੁਹਾਨੂੰ ਮਿਲਾਂਗੇ ਥੋੜੀ ਦੇਰ ਬਾਅਦ। ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਭੈਣੀ ਮੀਆਂ ਖਾਨ। ਇੱਥੋਂ ਅਸੀਂ ਬੱਚਿਆਂ ਦੇ ਕੱਪੜਿਆਂ ਦੀ ਸ਼ੋਪਿੰਗ ਕਰਨੀ ਸੀ ਸਰਦੀਆਂ ਵਾਲਿਆਂ ਦੀ, ਤੇ ਸ਼ਾਮਾਂ ਪੈ ਗਈਆਂ ਸੀ ਸਾਨੂੰ। ਤੇ ਤੁਸੀਂ ਵੀ ਇੰਜੋਏ ਕਰੋ ਤੇ ਸਾਡੇ ਨਾਲ ਕਰੋ ਸ਼ੋਪਿੰਗ ਤੇ ਵੀਡੀਓ ਨੂੰ ਕਰਿਓ ਫੁੱਲ ਵਾਚ ਤੇ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਚੱਲ ਵੇਖ ਲੈ ਫਿਰ। ਐਨ ਕਰ, ਐਨ ਕਰ ਭਲਾ, ਬਾਹਾਂ ਸਹੀ ਕਰ, ਬਾਹਾਂ ਪੂਰੀਆਂ। ਹਾਂ,
ਦੇਖਿਓ ਇੱਕ।
ਉਹ ਜਿਹੜੀ, ਹਾਂ, ਉਹ ਕੁਲੀ ਜਿਹੀ ਜਿਹੜੀ ਹੁੱਡੀ ਆਈ। ਹਾਂ ਹਾਂ, ਕੋਟੀ। ਸਾਰੇ ਇਹਨੇ ਸਟਿੱਕਰਾਂ ਵਾਲੀਆਂ ਲੈ ਲੈਣੀਆਂ। ਇਹ ਗੋਲ ਗਲਮਾ ਹੀ ਸਗੋਂ। ਹਾਂ, ਲੈਣੀ ਹੈ। ਇੱਕ ਇਹ ਲੈ ਲਾ ਤੇ ਇੱਕ ਹੁੱਡੀ ਲੈ ਲਾ। ਸਹੀ ਗੱਲ ਨਹੀਂ ਹੈ? ਇਹ ਸਹੀ ਆ। ਇਹਨੂੰ ਐਮ ਸਾਈਜ਼ ਹੀ ਆ ਵੀ ਭਾਜੀ। ਵੇਖ ਲੈਣੀ ਸਗੋਂ ਪਾ ਕੇ, ਖੁੱਲੀ ਜ਼ਿਆਦਾ ਨਾ ਮੁੜ ਗਿਆ ਵੇ।
ਸੇਮ ਸਾਈਜ਼ ਆ।
ਚੱਲ ਫਿਰ।
ਆ ਦੇ ਦੇ ਯਾਰ।
ਮੁੜ ਕੇ ਚੇਂਜ ਹੋ ਸਕਦਾ ਜੇ ਮੁੜ ਕੇ ਕਰਨੇ ਹੋਣ। ਚਲੋ ਠੀਕ।
ਕੋਈ ਛੋਟਾ ਵੱਡਾ ਹੋਊਗਾ ਜ਼ਰੂਰ, ਕੋਈ ਗੱਲ ਨਹੀਂ।
ਦਿਖਾਓ ਆਪਣਾ ਪਜਾਮਾ।
ਗਰਮ ਹਾਂ ਯਾਰ।
ਦੇ ਦੇ ਮੰਮੀ।
ਪਹਿਲੋਂ ਪਾ ਦਿਓ ਦੁਕਾਨ ਤੇ। ਹੁਣ ਜੇ ਠੰਡ ਪੈਣ ਲੱਗੀ ਤੇ ਪੱਠੇ ਹੁੰਦੇ ਨਹੀਂ ਗੇ।
ਕੀ?
ਇੰਨੀ ਕੁ ਖਾਦ ਹੀ ਉਨੀ ਕੁ ਪਾ ਲਓ ਫਿਰ।
ਕਿੱਥੇ?
ਉਨੀ ਖਾਦ ਨਾਲ ਕੀ ਬਣਦਾ? ਪੱਠਿਆਂ ਨੂੰ ਅੱਧੀ ਬੋਰੀ ਖਾਦ ਦੀ ਪੈਣੀ।
ਹੈਂ? ਖਾਦ ਮਿਲਦੀ ਨਹੀਂ ਡਈ ਭਾ। ਹਾਂਜੀ, ਖਾਦ ਯੂਰੀਆ ਮਿਲਣੀ ਨਹੀਂ ਡਈ। ਇਹਦੇ ਹੀ ਕਹਿਣ ਡਿਆ ਵੀ ਯੂਰੀਆ ਪਾਉਣੀ ਪੈਣੀ ਨਾਲ ਅੱਧੀ ਅੱਧੀ ਬੋਰੀ।
ਕਿਉਂ?
ਆਹ।
ਲਓ ਜੀ, ਪੈਲੀ ਵਿੱਚ ਹੁਣ ਬੀਜੀ ਜਾਣ ਲੱਗੀ ਕਣਕ। ਗੰਨਾ ਤਾਂ ਸਾਰਾ ਖਰਾਬ ਹੋ ਗਿਆ ਸੀ, ਇਸ ਕਰਕੇ ਹੁਣ ਥੋੜ੍ਹੀ ਜਿਹੀ ਪੈਲੀ ਸੁੱਕੀ ਸੀ ਤੇ ਚੱਲੇ ਅਗਲੇ ਦਰਿਆ ਵਾਲੀ ਸਾਈਡ ਕਣਕ ਬੀਜਣ। ਹੈਂ? ਲਓ ਜੀ, ਹੜ੍ਹ ਆਉਣ ਤੋਂ ਬਾਅਦ ਆਪਾਂ ਪਹਿਲੇ ਦਿਨ ਆਏ ਆ ਇੱਧਰ ਖੇਤਾਂ ਦੇ ਵਿੱਚ ਤੇ ਪੈਲੀ ਬੱਤਰ ਆ ਗਈ ਸੀ ਤੇ ਇਹ ਬੀਜ ਦਿੱਤੀ ਆਪਾਂ ਕਣਕ। ਜਿੰਨੀ ਕੁ ਪੈਲੀ ਸਹੀ ਹੋਈ ਆ ਤੇ ਆਪਾਂ ਕਣਕ ਬੀਜ ਦਿੱਤੀ ਆ। ਵੇਖ ਸਕਦੇ ਬਹੁਤ ਜ਼ਿਆਦਾ ਪਾਣੀ ਸੀ ਆ, ਅੱਧੇ ਅੱਧੇ ਬੂਟੇ ਡੁੱਬੇ ਸੀ ਆਹ ਵਾਲੇ ਪਪੂਲੜਾਂ ਦੇ। ਤੇ ਇੱਧਰ ਵੇਖੋ ਕਮਾਦ, ਕਮਾਦ ਵੀ ਜਿਹੜਾ ਬਹੁਤ ਤੀਲਾ ਤੀਲਾ ਜਿਹਾ ਰਹਿ ਗਿਆ, ਖਰਾਬ ਹੋ ਗਿਆ ਵਾ। ਕੀ ਕੀਤਾ ਜਾਵੇ ਫਿਰ, ਜੋ ਰੱਬ ਨੂੰ ਮਨਜ਼ੂਰ ਆ ਉਹੀ ਹੋਣਾ। ਇਹ ਵੇਖੋ ਵਿਰਲਾ ਵਿਰਲਾ ਕਮਾਦ ਹੋ ਗਿਆ, ਕੋਈ ਕੋਈ ਗੰਨਾ ਰਹਿ ਗਿਆ ਬਸ। ਬਹੁਤ ਵਧੀਆ ਕਮਾਦ ਸੀ ਜਦੋਂ ਲਾਇਆ ਸੀ ਇਹ ਵੀ। ਇੱਦਾਂ ਵੇਖੋ ਲੱਗਣ ਦਿਆ ਜਿੱਦਾਂ ਨਾ ਕਿਸੇ ਨੇ ਕਮਾਦ ਵੱਢ ਲਿਆ ਹੁੰਦਾ ਵਿੱਚੋਂ ਵਿੱਚੋਂ। ਇਹ ਸਾਰਾ ਜਿਹੜਾ ਹੜ੍ਹ ਦੇ ਨਾਲ ਹੀ ਹੋਇਆ ਵਾ, ਵਿੱਚ ਵਿੱਚ ਬਚ ਗਿਆ, ਵਿੱਚ ਵਿੱਚ ਵੇਖੋ ਕੀ ਬਣ ਗਿਆ। ਤੇ ਇਹ ਤਿੰਨ ਕਨਾਲਾਂ ਜਿਹੜੀਆਂ ਬੀਜ ਦਿੱਤੀਆਂ ਕਣਕ ਆ, ਬਾਕੀ ਸਾਰਾ ਕਮਾਦ ਆ। ਵੇਖੋ ਸਾਰੇ ਤੀਲਾ ਤੀਲਾ ਕਮਾਦ ਰਹਿ ਗਿਆ। ਸਾਰੀ ਜਿਹੜੀ ਕੀਤੀ ਹੋਈ ਮਿਹਨਤ ਜਿਹੜੀ ਬਰਬਾਦ ਹੋ ਗਈ। ਚਲੋ ਕੀ ਕਰ, ਦੁਨੀਆ ਦੇ ਨਾਲ ਹੀ ਆ। ਹੁਣ ਲੱਗਦਾ ਸੁੱਕ ਹੀ ਗਿਆ ਪੂਰੇ। ਤੇ ਅੱਜ ਖੇਤਾਂ ਵਿੱਚ ਆ ਕੇ ਜਿਹੜਾ ਬਹੁਤ ਮਨ ਦੁਖੀ ਹੋਇਆ ਵਾ, ਕਿਉਂਕਿ ਲੱਖਾਂ ਰੁਪਈਆਂ ਦੀ ਫਸਲ ਜਿਹੜੀ ਬਰਬਾਦ ਹੋ ਗਈ ਆ ਹੜ੍ਹ ਦੇ ਨਾਲ। ਤੇ ਮਿਹਨਤਾਂ ਕੀਤੀਆਂ ਸੀ, ਫਿਰ ਬਹੁਤ ਦੁੱਖ ਹੁੰਦਾ ਵਾ ਜਦੋਂ ਪੱਕਣ 'ਤੇ ਆਉਂਦੀ ਫਸਲ ਤੇ ਫਿਰ ਬਰਬਾਦ ਹੋ ਜਾਂਦੀ ਆ। ਤੇ ਰੱਬ ਦਾ ਭਾਣਾ ਮੰਨਣਾ ਪੈਂਦਾ, ਕਿਉਂਕਿ ਇਹ ਰੱਬ ਦੀ ਮਾਰ ਆ, ਕਿਸੇ ਬੰਦੇ ਦੀ ਤਾਂ ਮਾਰ ਨਹੀਂ ਹੈਗੀ। ਕੀ ਕਰਨਾ ਹੁਣ। ਤੇ ਚਲੋ ਇਸ ਬਲੌਗ ਦਾ ਅਸੀਂ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।